ਕਾਰਕ। ਪਰਿਭਾਸ਼ਾ: ਨਾਂਵ ਜਾਂ ਪੜਨਾਂਵ ਸ਼ਬਦ ਦੀ ਕਿਰਿਆ ਜਾਂ ਵਾਕ ਦੇ ਦੂਜੇ ਅਰਥਾਂ ਨਾਲ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰੇ, ਉਸ ਨੂੰ ਕਾਰਕ ਆਖਦੇ ਹਨ। ਕਾਰਕ ਦੀ ਅੱਠ ਕਿਸਮਾਂ ਹੁੰਦੀਆਂ ਹਨ। ਕਰਤਾ ਕਾਰਕ। ਕਰਤਾ ਕਾਰਕ ਦਾ ਚਿੰਨ੍ਹ ਹੈ ਨੇ। ਕਰਮ ਕਾਰਕ, ਉਸ ਦਾ ਚਿੰਨ੍ਹ ਨੂੰ। ਕਰਨ ਕਾਰਕ, ਉਸ ਦਾ ਚਿੰਨ੍ਹ ਨਾਲ, ਰਾਹੀਂ, ਦੁਆਰਾ। ਸੰਪਰਦਾਨ ਕਾਰਕ ਦਾ ਚਿੰਨ੍ਹ ਲਈ ਅਤੇ ਵਾਸਤੇ। ਅਪਾਦਾਨ ਕਾਰਕ ਦਾ ਚਿੰਨ੍ਹ ਤੋਂ ਅਤੇ ਉੱਤੇ। ਸੰਬੰਧ ਕਾਰਕ ਦਾ ਚਿੰਨ੍ਹ ਦਾ, ਦੀ, ਦੇ। ਅਧਿਕਰਨ ਕਾਰਕ ਦਾ ਕੋਲ, ਉੱਤੇ, ਅੰਦਰ। ਸੰਬੋਧਨ ਕਾਰਕ ਦਾ ਓਏ, ਨੀ। ਕਰਤਾ ਕਾਰਕ। ਕਰਤਾ ਕਾਰਕ ਉਹ ਹੁੰਦਾ ਹੈ ਜੋ ਵਾਕ ਵਿੱਚ ਕਿਰਿਆ ਕਰਦਾ ਹੈ ਜਾਂ ਉਸ ਨਾਂਵ ਜਾਂ ਪੜਨਾਂਵ ਦੀ ਥਾਂ ਆਉਂਦਾ ਹੈ। ਜਿਵੇਂ ਰਮਨ ਨੇ ਕਿਤਾਬ ਪੜ੍ਹੀ। ਰਮਨ ਕਰਤਾ ਹੈ ਇਸ ਵਿੱਚ, ਨੇ ਇਸ ਦਾ ਕਾਰਕ ਹਨ, ਚਿੰਨ੍ਹ ਹਨ। ਕਰਮ ਕਾਰਕ। ਕਰਤਾ ਦੁਆਰਾ ਜਬ ਕਿਰਿਆ ਕੀਤੀ ਜਾਂਦੀ ਹੈ, ਉਸ ਨੂੰ ਕਰਮ ਕਾਰਕ ਆਖਦੇ ਹਨ। ਜਿਵੇਂ ਅਧਿਆਪਕ ਨੇ ਬੱਚੇ ਨੂੰ ਬੁਲਾਇਆ। ਇਸ ਵਿੱਚ ਕਰਤਾ ਅਧਿਆਪਕ ਹਨ ਔਰ ਨੇ ਇਸ ਦਾ ਚਿੰਨ੍ਹ ਹਨ। ਨੇ ਕਾਰਕ ਕਰਤਾ ਕਾਰਕ ਦਾ ਚਿੰਨ੍ਹ ਹਨ ਔਰ ਬੱਚੇ ਕਰਮ ਕਾਰਕ ਹਨ ਔਰ ਉਸ ਦਾ ਚਿੰਨ੍ਹ ਨੂੰ ਹਨ। ਕਰਨ ਕਾਰਕ। ਜਿਸ ਸਾਧਨ ਰਾਹੀਂ ਕਰਤਾ ਕਿਰਿਆ ਕਰਦਾ ਹੈ, ਉਸ ਨੂੰ ਕਰਨ ਕਾਰਕ ਆਖਦੇ ਹਨ। ਜਿਵੇਂ ਅਧਿਆਪਕ ਨੇ ਪੈਨ ਨਾਲ ਚੈੱਕ ਕੀਤਾ। ਇਸ ਵਿੱਚ ਚੈੱਕ ਨਾਲ ਕੀਤਾ ਹੈ, ਇਸ ਲਈ ਚੈੱਕ ਕਰਨ ਕਾਰਕ ਹਨ। ਰਾਮ ਨੇ ਰਾਵਣ ਨੂੰ ਤੀਰ ਨਾਲ ਮਾਰਿਆ। ਇਸ ਵਿੱਚ ਤੀਰ ਕਰਨ ਕਾਰਕ ਹਨ। ਸੰਪਰਦਾਨ ਕਾਰਕ। ਕਰਤਾ ਕਾਰਕ ਵਿੱਚ ਜਿਸ ਕਿਰਿਆ ਕਰਦਾ ਹੈ, ਉਸ ਨੂੰ ਸੰਪਰਦਾਨ ਕਾਰਕ ਆਖਦੇ ਹਨ। ਜਿਵੇਂ ਰੋਹਨ ਨੇ ਮੋਹਨ ਲਈ ਦੁੱਧ ਲਿਆਇਆ। ਇਸ ਵਿੱਚ ਸੰਪਰਦਾਨ ਕਾਰਕ ਕੌਣ ਹੈ? ਮੋਹਨ। ਪਿਤਾ ਜੀ ਬੱਚੇ ਲਈ ਖਿਡੌਣੇ ਲਿਆਏ। ਜਿਸ ਦੇ ਲਈ ਲਾਉਂਦੇ ਹਨ, ਉਸ ਨੂੰ ਸੰਪਰਦਾਨ ਕਾਰਕ ਆਖਦੇ ਹਨ, ਜਿਸ ਵਿੱਚ ਬੱਚੇ ਹਨ। ਅਪਾਦਾਨ ਕਾਰਕ। ਵਾਕ ਵਿੱਚ ਕਿਰਿਆ ਦੌਰਾਨ ਨਾਂਵ ਜਾਂ ਪੜਨਾਂਵ ਦੇ ਜਦੋਂ ਕੁਝ ਵੱਖਰਾ ਹੁੰਦਾ ਹੈ, ਉਸ ਨੂੰ ਅਪਾਦਾਨ ਕਾਰਕ ਆਖਦੇ ਹਨ। ਜਿਵੇਂ ਬੱਚੇ ਕਮਰੇ ਚੋਂ ਨਿਕਲ ਗਏ। ਇਸ ਵਿੱਚ ਕਮਰੇ ਵਿੱਚ ਨਿਕਲ ਗਏ, ਇਸ ਲਈ ਬਾਹਰ ਹੋ ਗਏ, ਤਾਂ ਅਪਾਦਾਨ ਕਾਰਕ ਹੈ ਕਮਰੇ। ਸੀਤਾ ਨੇ ਖੂਹ ਤੋਂ ਪਾਣੀ ਭਰ ਲਿਆਂਦਾ। ਇਸ ਵਿੱਚ ਖੂਹ ਤੋਂ ਪਾਣੀ ਅਲੱਗ ਹੋ ਰਹੀ ਹੈ, ਇਸ ਵਿੱਚ ਖੂਹ ਅਪਾਦਾਨ ਕਾਰਕ ਹਨ। ਸੰਬੰਧ ਕਾਰਕ। ਵਾਕ ਵਿੱਚ ਕਿਸੇ ਨਾਂਵ ਜਾਂ ਪੜਨਾਂਵ ਜਾਂ ਕਿਸੇ ਦੂਸਰੇ ਨਾਂਵ ਜਾਂ ਪੜਨਾਂਵ ਦੇ ਕਬਜ਼ਾ ਜਾਂ ਮਾਲਕਾਨਾ ਸੰਬੰਧ ਹੁੰਦਾ ਹੈ, ਅਧਿਕਾਰ ਹੁੰਦਾ, ਉਸ ਨੂੰ ਸੰਬੰਧਵਾਚਕ ਆਖਦੇ ਹਨ। ਜਿਵੇਂ ਇਹ ਘਰ ਬਲਜੀਤ ਦਾ ਹੈ, ਕਿ ਇਸਕਾ ਮਾਲਿਕਾ ਹਨ ਬਲਜੀਤ ਦਾ ਹੈ, ਤੋਂ ਸੰਬੰਧਵਾਚਕ ਹਨ। ਇਹ ਰੋਟੀ ਰਮਨ ਦੀ ਹੈ। ਇਸ ਵਿੱਚ ਰਮਨ ਸੰਬੰਧ ਹੈ ਕਿਉਂਕਿ ਉਹ ਰਮਨ ਦੀ ਹੈ। ਅਧਿਕਰਨ ਕਾਰਕ। ਵਾਕ ਵਿੱਚ ਜਿਸ ਥਾਂ, ਠਿਕਾਣੇ ਜਾਂ ਆਸਰੇ ਦੀ ਕਿਰਿਆ ਦਾ ਕੰਮ ਹੋਵੇ, ਉਸ ਨੂੰ ਅਧਿਕਰਨ ਕਾਰਕ ਆਖਦੇ ਹਨ। ਜਿਵੇਂ ਸਵਾਰੀ ਬੱਸ ਰੁਕਦੀ ਹੈ ਔਰ ਬੱਸ ਅੰਦਰ ਆ ਗਿਆ ਹੈ। ਇਸ ਵਿੱਚ ਅੰਦਰ ਆ ਗਿਆ ਤਾਂ ਬੱਸ ਅਧਿਕਰਨ ਕਾਰਕ ਹੈ। ਬੱਚੇ ਕੋਲ ਖਿਡੌਣੇ ਹਨ। ਇਸ ਵਿੱਚ ਬੱਚੇ ਅਧਿਕਰਨ ਕਾਰਕ ਹਨ। ਸੰਬੋਧਨ ਕਾਰਕ। ਨਾਂਵ ਜਾਂ ਪੜਨਾਂਵ ਦਾ ਜਿਹੜਾ ਰੂਪ ਕਿਸੇ ਨੂੰ ਬੁਲਾਉਣ ਲਈ ਵਰਤਿਆ ਜਾਂਦਾ ਹੈ, ਉਸ ਨੂੰ ਸੰਬੋਧਨ ਕਾਰਕ ਆਖਦੇ ਹਨ। ਓ ਮੁੰਡਿਆ, ਮੇਰੀ ਗੱਲ ਸੁਣ। ਇਸ ਵਿੱਚ ਉਹ ਉਸਕਾ ਸੰਬੋਧਨ ਕਾ ਚਿੰਨ੍ਹ ਹਨ ਔਰ ਮੁੰਡਿਆ ਸੰਬੋਧਕ ਹਨ। ਨੀ ਕੁੜੀਏ, ਤੂੰ ਕੀ ਕਰਦੀ ਹੈ? ਤੋ ਨੀ ਇਸ ਵਿੱਚ ਇਸਕਾ ਸੰਬੋਧਨ ਹਨ ਔਰ ਕੁੜੀਏ ਇਸ ਵਿੱਚ ਸੰਬੰਧਕ ਹਨ ਇਸਦਾ। ਸਾਰੇ ਕਾਰਕ ਵੀ ਚਿੰਨ੍ਹ ਤੋਂ ਪਹਿਲਾਂ ਆਉਂਦੇ ਹਨ, ਬਸ ਸੰਬੋਧਕ ਕਾਰਕ ਹੀ ਹੈ ਜਿਹੜਾ ਅਜਿਹਾ ਕਾਰਕ ਹੈ ਜੋ ਚਿੰਨ੍ਹ ਤੋਂ ਬਾਅਦ ਆਉਂਦਾ ਹਨ। Thank you.